ਹੈਲੋ ਜੀ, ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਹੀ ਸੋਹਣਾ ਤੇ ਸ਼ਾਨਦਾਰ ਡਿਜ਼ਾਈਨ। ਇਸ ਡਿਜ਼ਾਈਨ ਨੂੰ ਤੁਸੀਂ ਕਿਸੇ ਵੀ ਕਾਰਡੀਗਨ ਤੇ ਬਣਾਓਗੇ, ਬਹੁਤ ਹੀ ਜ਼ਿਆਦਾ ਸੋਹਣਾ ਬਣ ਕੇ ਤਿਆਰ ਹੋਊਗਾ। ਬਹੁਤ ਹੀ ਪਿਆਰਾ ਇਹ ਡਿਜ਼ਾਈਨ ਹੈ। ਚਾਰ ਚਾਰ ਕੁੰਡਿਆਂ ਦੇ ਹਿਸਾਬ ਨਾਲ ਆਪਾਂ ਇਹਦੇ ਕੁੰਡੇ ਲੈਣੇ ਆ। ਜਿੰਨੀ ਵੀ ਤੁਹਾਨੂੰ ਲੋੜ ਹੋਊਗੀ, ਤੁਸੀਂ ਚਾਰ ਚਾਰ ਦੇ ਹਿਸਾਬ ਨਾਲ ਇਹਦੇ ਕੁੰਡੇ ਰੱਖ ਸਕਦੇ ਹੋ। ਜੇਕਰ ਤੁਹਾਨੂੰ ਇਹ ਡਿਜ਼ਾਈਨ ਪਸੰਦ ਆਇਆ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਜੇ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਕਰਦੇ ਹਾਂ ਜੀ ਆਪਾਂ ਡਿਜ਼ਾਈਨ ਦੀ ਸ਼ੁਰੂਆਤ ਕਿ ਡਿਜ਼ਾਈਨ ਕਿਵੇਂ ਬਣਦਾ। ਨੀਚੇ ਕੋਈ ਵੀ ਬਾਰਡਰ ਬਣਾਉਣ ਤੋਂ ਬਾਅਦ ਡਿਜ਼ਾਈਨ ਦੀ ਪਹਿਲੀ ਸਿਲਾਈ ਆਪਾਂ ਸਿੱਧੇ ਪਾਸੇ ਤੋਂ ਸਟਾਰਟ ਕਰਾਂਗੇ। ਪਹਿਲਾ ਕੁੰਡਾ ਆਪਾਂ ਉਤਾਰ ਲਵਾਂਗੇ, ਦੋ ਕੁੰਡੇ ਸਿੱਧੇ, ਉਸ ਤੋਂ ਬਾਅਦ ਦੋ ਕੁੰਡੇ ਛੱਡ ਕੇ ਵਿਚਕਾਰ ਦੀ ਸਿਲਾਈ ਨੂੰ ਪਾਉਣਾ, ਸਿੱਧਾ ਬਣਾਉਂਦੇ ਹੋਏ ਇਸ ਤਰ੍ਹਾਂ ਇੱਕ ਲੂਪ ਬਣਾ ਲੈਣੀ, ਫਿਰ ਇਹ ਦੋਏ ਕੁੰਡਿਆਂ ਨੂੰ ਵੀ ਸਿੱਧਾ ਹੀ ਬਣਾ ਲੈਣਾ। ਤੇ ਫਿਰ ਜਿਹੜੀ ਆਪਾਂ ਨੇ ਲੂਪ ਬਣਾਈ ਹੈ ਉਹਨੂੰ ਇਹਨਾਂ ਦੋਏ ਕੁੰਡਿਆਂ ਦੇ ਉੱਪਰ ਦੀ ਇਸ ਤਰ੍ਹਾਂ ਡੇਗ ਦੇਣਾ। ਪਹਿਲਾ ਕੁੰਡਾ ਛੱਡ ਕੇ ਆਹੀ ਚਾਰ ਕੁੰਡਿਆਂ ਨੂੰ ਆਪਾਂ ਪੂਰੀ ਸਿਲਾਈ ਦੇ ਵਿੱਚ ਰਿਪੀਟ ਕਰਾਂਗੇ। ਦੋ ਕੁੰਡੇ ਸਿੱਧੇ, ਦੋ ਕੁੰਡੇ ਛੱਡ ਕੇ ਇਸ ਤਰ੍ਹਾਂ ਵਿਚਕਾਰ ਦੀ ਸਿਲਾਈ ਨੂੰ ਪਾਉਣਾ, ਇੱਕ ਲੂਪ ਬਣਾਉਣੀ, ਉਸ ਤੋਂ ਬਾਅਦ ਇਹ ਦੋਏ ਕੁੰਡਿਆਂ ਨੂੰ ਸਿੱਧੇ ਬਣਾਉਣਾ, ਫਿਰ ਜਿਹੜੀ ਇਹ ਲੂਪ ਬਣਾਈ ਹੈ ਇਹਨੂੰ ਦੋਏ ਕੁੰਡਿਆਂ ਦੇ ਉੱਪਰ ਦੀ ਇਸ ਤਰ੍ਹਾਂ ਸੁੱਟ ਦੇਣਾ। ਦੋ ਕੁੰਡੇ ਸਿੱਧੇ, ਦੋ ਕੁੰਡੇ ਛੱਡ ਕੇ ਸਾਈਡ ਤੋਂ ਦੀ ਇੱਕ ਲੂਪ ਬਣਾਉਣੀ, ਦੋ ਕੁੰਡੇ ਫਿਰ ਸਿੱਧੇ ਬਣਾ ਲੈਣੇ, ਜਿਹੜਿਆਂ ਨੂੰ ਛੱਡ ਕੇ ਆਪਾਂ ਨੇ ਲੂਪ ਬਣਾਈ ਹੈ। ਫਿਰ ਇਹ ਜਿਹੜੀ ਲੂਪ ਬਣਾਈ ਹੈ ਇਹਨੂੰ ਕੁੰਡਿਆਂ ਦੇ ਇਸ ਤਰ੍ਹਾਂ ਉੱਪਰ ਦੀ ਸੁੱਟ ਦੇਣਾ। ਦੋ ਕੁੰਡੇ ਸਿੱਧੇ, ਠੀਕ ਹੈ ਜੀ। ਫਿਰ ਦੋ ਕੁੰਡੇ ਛੱਡ ਕੇ ਇਸ ਤਰ੍ਹਾਂ ਇੱਕ ਲੂਪ ਬਣਾਉਣੀ, ਇਹ ਦੋ ਕੁੰਡਿਆਂ ਨੂੰ ਆਪਾਂ ਸਿੱਧੇ ਹੀ ਬਣਾ ਲੈਣਾ। ਜਿਹੜੀ ਲੂਪ ਬਣਾਈ ਹੈ ਉਹਨੂੰ ਇਹ ਕੁੰਡਿਆਂ ਦੇ ਉੱਪਰ ਦੀ ਇਸ ਤਰ੍ਹਾਂ ਸੁੱਟ ਦੇਣਾ। ਲਾਸਟ ਵਿੱਚ ਦੋ ਕੁੰਡੇ ਸਿੱਧੇ, ਔਰ ਐ ਸਟਿਚ ਵਾਲਾ ਵੀ ਸਿੱਧਾ ਪੁੱਠਾ ਤੁਸੀਂ ਜਿੱਦਾਂ ਮਰਜ਼ੀ ਬਣਾ ਲਿਓ। ਡਿਜ਼ਾਈਨ ਦੀ ਪਹਿਲੀ ਸਿਲਾਈ ਕੰਪਲੀਟ ਹੋ ਗਈ। ਡਿਜ਼ਾਈਨ ਦੀ ਦੂਜੀ ਸਿਲਾਈ ਬੈਕ ਸਾਈਡ ਤੋਂ ਪਹਿਲਾ ਕੁੰਡਾ ਉਤਾਰ ਲੈਣਾ, ਇੱਕ ਕੁੰਡਾ ਪੁੱਠਾ ਬਣਾਉਣਾ, ਠੀਕ ਹੈ ਜੀ। ਉਸ ਤੋਂ ਬਾਅਦ ਜਿਹੜੀ ਆਪਾਂ ਨੇ ਉੱਪਰ ਦੀ ਲੂਪ ਸਿੱਟੀ ਹੋਈ ਹੈ ਦੋ ਕੁੰਡਿਆਂ ਦੀ, ਦੇਖੋ ਆਹ ਵਾਲੀ, ਇਹਨਾਂ ਦੇ ਵਿੱਚੋਂ ਪਹਿਲੇ ਕੁੰਡੇ ਨੂੰ ਇਸ ਤਰ੍ਹਾਂ ਸਿਲਾਈ ਤੇ ਲੈਣਾ ਔਰ ਇਹ ਵਾਲੇ ਨੂੰ ਆਪਾਂ ਪਿੱਛੇ ਲੈ ਜਾਵਾਂਗੇ, ਇਹਨੂੰ ਅੱਗੇ ਲੈ ਆਉਣਾ, ਠੀਕ ਹੈ ਜੀ, ਲੂਪ ਵਾਲੇ ਨੂੰ। ਫਿਰ ਇਹਨਾਂ ਦੋਨਾਂ ਨੂੰ ਪੁੱਠੇ ਹੀ ਬਣਾ ਲੈਣਾ। ਹੁਣ ਆਪਾਂ ਨੇ ਕੀ ਕਰਨਾ, ਇੱਕ ਤਾਂ ਇਹ ਲੂਪ ਵਾਲਾ ਰਹਿ ਗਿਆ। ਹੁਣ ਇੱਧਰੋਂ ਆਪਾਂ ਆਪਣੇ ਵੱਲੋਂ ਹੀ ਪੁੱਠੇ ਵਾਲੇ ਪਾਸਿਓਂ ਚੌਥੇ ਕੁੰਡੇ ਨੂੰ ਲਵਾਂਗੇ ਔਰ ਤੀਜੇ ਕੁੰਡੇ ਨੂੰ ਜਿਹੜਾ ਪਿੱਛੇ ਲੈ ਜਾਵਾਂਗੇ, ਚੌਥੇ ਨੂੰ ਆਪਾਂ ਅੱਗੇ ਲੈ ਆਵਾਂਗੇ। ਠੀਕ ਹੈ ਜੀ, ਇਹਨਾਂ ਨੂੰ ਵੀ ਪੁੱਠੇ ਹੀ ਬਣਾ ਲਵਾਂਗੇ ਇਸ ਤਰੀਕੇ ਨਾਲ। ਠੀਕ ਹੈ, ਹੁਣ ਫੇਰ ਇਹ ਆਪਣੇ ਲੂਪ ਵਾਲੇ ਕੁੰਡੇ ਆ ਨਾ ਜਿਹੜੇ ਦੋ, ਇਹਨਾਂ ਦੇ ਵਿੱਚੋਂ ਪਹਿਲਾ ਕੁੰਡਾ ਲੈ ਲੈਣਾ ਔਰ ਇੱਧਰਲਾ ਜਿਹੜਾ ਆਪਣਾ ਇੱਕ ਕੁੰਡਾ ਪੁੱਠਾ ਬਚਿਆ ਹੋਇਆ ਉਹਨੂੰ ਆਪਾਂ ਪਿੱਛੇ ਲੈ ਜਾਵਾਂਗੇ, ਲੂਪ ਵਾਲੇ ਕੁੰਡੇ ਨੂੰ ਅੱਗੇ ਲੈ ਆਵਾਂਗੇ, ਇਹਨਾਂ ਦੋਨਾਂ ਨੂੰ ਪੁੱਠੇ ਬਣਾ ਲੈਣਾ। ਹੁਣ ਆਪਾਂ ਬੈਕ ਸਾਈਡ ਤੋਂ ਦੇਖੋ ਚੌਥਾ ਕੁੰਡਾ ਲਵਾਂਗੇ, ਉਹਨੂੰ ਅੱਗੇ ਲੈ ਆਵਾਂਗੇ, ਜਿਹੜਾ ਲੂਪ ਵਾਲਾ ਇਹਨੂੰ ਇਸ ਤਰ੍ਹਾਂ ਪਿੱਛੇ ਲੈ ਜਾਵਾਂਗੇ, ਇਹਨਾਂ ਨੂੰ ਵੀ ਪੁੱਠੇ ਹੀ ਬਣਾ ਲੈਣਾ। ਠੀਕ ਹੈ, ਇਸ ਤਰ੍ਹਾਂ ਹੀ ਪੂਰੀ ਸਿਲਾਈ ਜਿਹੜੀ ਚਾਰ ਚਾਰ ਕੁੰਡਿਆਂ ਦੇ ਹਿਸਾਬ ਨਾਲ ਆਪਾਂ ਰਿਪੀਟ ਕਰਾਂਗੇ। ਲੂਪ ਵਾਲੇ ਕੁੰਡਿਆਂ ਨੂੰ ਟਵਿਸਟ ਕਰਨਾ ਆ। ਠੀਕ ਹੈ, ਇਸ ਤਰੀਕੇ ਨਾਲ ਬਹੁਤ ਹੀ ਸੌਖਾ ਡਿਜ਼ਾਈਨ ਆ, ਤੁਹਾਡੀ ਕੋਟੀ ਨੂੰ ਲਾ ਦੂਗਾ ਚਾਰ ਚੰਨ। ਤੁਸੀਂ ਇੱਕ ਵਾਰ ਬਣਾਇਓ ਤਾਂ ਸਹੀ। ਇਸ ਤਰੀਕੇ ਨਾਲ ਜਿਸ ਤਰ੍ਹਾਂ ਆਪਾਂ ਇੱਥੇ ਇੱਕ ਕੁੰਡਾ ਪੁੱਠਾ ਬਣਾਇਆ ਸੀ, ਉਸੇ ਤਰ੍ਹਾਂ ਹੀ ਲਾਸਟ ਵਿੱਚ ਵੀ ਇੱਕ ਕੁੰਡਾ ਪੁੱਠਾ ਆਊਗਾ ਔਰ ਇਹ ਸਟਿਚ ਵਾਲਾ ਸਿੱਧਾ ਪੁੱਠਾ ਤੁਸੀਂ ਜਿੱਦਾਂ ਦਾ ਮਰਜ਼ੀ ਬਣਾ ਲਿਓ। ਡਿਜ਼ਾਈਨ ਦੀਆਂ ਦੋ ਸਿਲਾਈਆਂ ਕੰਪਲੀਟ ਹੋ ਗਈਆਂ। ਵੇਖੋ ਅੱਧਾ ਡਿਜ਼ਾਈਨ ਜਿਹੜਾ ਆਪਣਾ ਬਣ ਗਿਆ। ਡਿਜ਼ਾਈਨ ਦੀ ਤੀਜੀ ਸਿਲਾਈ ਆ ਸਿੱਧੇ ਪਾਸੇ ਤੋਂ। ਪਹਿਲਾ ਕੁੰਡਾ ਆਪਾਂ ਇਸ ਤਰ੍ਹਾਂ ਉਤਾਰ ਲਾਂਗੇ। ਹੁਣ ਦੇਖੋ ਪਹਿਲਾਂ ਆਪਾਂ ਇੱਥੇ ਦੋ ਕੁੰਡੇ ਸਿੱਧੇ ਬਣਾਏ ਸੀ, ਹੁਣ ਸਿੱਧੇ ਨਹੀਂ ਬਣਾਵਾਂਗੇ, ਦੋ ਕੁੰਡੇ ਛੱਡ ਕੇ ਇੱਥੇ ਇੱਕ ਲੂਪ ਬਣਾਵਾਂਗੇ ਇਸ ਤਰ੍ਹਾਂ, ਫਿਰ ਇਹਨਾਂ ਨੂੰ ਸਿੱਧੇ ਬਣਾ ਲਾਂਗੇ। ਠੀਕ ਹੈ, ਫਿਰ ਇਹਨਾਂ ਨੂੰ ਲੂਪ ਨੂੰ ਇਹਦੇ ਕੁੰਡਿਆਂ ਦੇ ਉੱਪਰ ਦੀ ਇਸ ਤਰ੍ਹਾਂ ਸੁੱਟ ਦਾਂਗੇ, ਫਿਰ ਦੋ ਕੁੰਡੇ ਸਿੱਧੇ ਇਸ ਤਰ੍ਹਾਂ, ਫਿਰ ਦੋ ਕੁੰਡੇ ਛੱਡ ਕੇ ਇਸ ਤਰ੍ਹਾਂ ਇੱਕ ਲੂਪ ਬਣਾਉਣੀ, ਇਹ ਦੋ ਕੁੰਡਿਆਂ ਨੂੰ ਸਿੱਧੇ ਬਣਾ ਲੈਣਾ।
ਇਸ ਤਰ੍ਹਾਂ ਲੂਪ ਨੂੰ ਕੁੰਡਿਆਂ ਦੇ ਉੱਪਰ ਦੀ ਸੁੱਟ ਦੇਣਾ, ਦੋ ਕੁੰਡੇ ਸਿੱਧੇ, ਫਿਰ ਦੋ ਕੁੰਡਿਆਂ ਦੀ ਸਾਈਡ ਤੋਂ ਦੀ ਸਿਲਾਈ ਨੂੰ ਪਾਉਣਾ, ਇੱਕ ਲੂਪ ਬਣਾਉਣੀ, ਦੋ ਕੁੰਡੇ ਸਿੱਧੇ, ਇਸ ਤਰ੍ਹਾਂ ਲੂਪ ਨੂੰ ਇਹਦੇ ਉੱਪਰ ਦੀ ਸੁੱਟ ਦੇਣਾ, ਦੋ ਕੁੰਡੇ ਸਿੱਧੇ, ਦੋ ਕੁੰਡਿਆਂ ਦੇ ਸਾਈਡ ਤੋਂ ਦੀ ਸਿਲਾਈ ਨੂੰ ਪਾਉਣਾ, ਇੱਕ ਲੂਪ ਬਣਾ ਲੈਣੀ, ਦੋ ਕੁੰਡੇ ਸਿੱਧੇ, ਇਹ ਲੂਪ ਨੂੰ ਕੁੰਡਿਆਂ ਦੇ ਉੱਪਰ ਦੀ ਇਸ ਤਰ੍ਹਾਂ ਸੁੱਟ ਦੇਣਾ, ਦੋ ਕੁੰਡੇ ਸਿੱਧੇ। ਫਿਰ ਲਾਸਟ 'ਤੇ ਜਿਵੇਂ ਆਪਾਂ ਨੇ ਸਟਾਰਟ ਦੇ ਵਿੱਚ ਦੋ ਕੁੰਡਿਆਂ ਤੋਂ ਲੂਪ ਬਣਾਈ, ਇਸ ਤਰ੍ਹਾਂ ਹੀ ਪਿੱਛੇ ਐਂਡ 'ਤੇ ਜਾ ਕੇ ਵੀ ਇਸ ਤਰ੍ਹਾਂ ਹੀ ਬਣੂ, ਦੋ ਕੁੰਡੇ ਸਿੱਧੇ, ਇਸ ਤਰ੍ਹਾਂ ਲੂਪ ਨੂੰ ਉੱਪਰ ਦੀ ਸੁੱਟਣਾ, ਲਾਸਟ ਵਾਲਾ ਸਿੱਧਾ। ਦੇਖੋ ਡਿਜ਼ਾਈਨ ਦੀਆਂ ਤਿੰਨ ਸਿਲਾਈਆਂ ਕੰਪਲੀਟ ਹੋ ਗਈਆਂ। ਚੌਥੀ ਸਿਲਾਈ ਬੈਕ ਸਾਈਡ ਤੋਂ, ਪਹਿਲਾ ਕੁੰਡਾ ਉਤਾਰ ਲੈਣਾ, ਇੱਕ ਕੁੰਡਾ ਆਪਾਂ ਪੁੱਠਾ ਬਣਾਵਾਂਗੇ ਇਸ ਤਰੀਕੇ ਨਾਲ। ਉਸ ਤੋਂ ਬਾਅਦ ਪਹਿਲਾ ਕੁੰਡਾ ਛੱਡ ਕੇ ਦੂਜੇ ਕੁੰਡੇ ਨੂੰ ਆਪਾਂ ਇਸ ਤਰ੍ਹਾਂ ਸਿਲਾਈ 'ਤੇ ਲਵਾਂਗੇ, ਪਹਿਲੇ ਨੂੰ ਆਪਾਂ ਪਿੱਛੇ ਲੈ ਜਾਵਾਂਗੇ, ਦੂਜੇ ਨੂੰ ਅੱਗੇ ਲਿਆਵਾਂਗੇ। ਠੀਕ ਹੈ ਜੀ, ਠੀਕ ਹੈ ਜੀ, ਇਹ ਹੋ ਗਿਆ। ਉਸ ਤੋਂ ਬਾਅਦ ਡਿਜ਼ਾਈਨ ਆਪਣਾ ਦੂਜੀ ਸਿਲਾਈ ਵਾਲਾ ਹੀ ਚੱਲੂਗਾ। ਇਹ ਦੇਖੋ, ਇਹ ਆਪਣੇ ਲੂਪ ਵਾਲੇ ਕੁੰਡੇ ਦਿਖਦੇ ਆ ਨਾ, ਇਹਨਾਂ ਦੇ ਵਿੱਚੋਂ ਪਹਿਲਾ ਕੁੰਡਾ ਸਿਲਾਈ 'ਤੇ ਲੈਣਾ, ਇਹਨੂੰ ਆਹ ਵਾਲੇ ਕੁੰਡੇ ਨੂੰ ਪਿੱਛੇ ਲੈ ਜਾਣਾ, ਲੂਪ ਵਾਲੇ ਕੁੰਡੇ ਨੂੰ ਅੱਗੇ ਲੈ ਆਉਣਾ, ਇਹਨਾਂ ਦੋਨਾਂ ਨੂੰ ਪੁੱਠੇ ਬਣਾ ਲੈਣਾ। ਹੁਣ ਫੇਰ ਆ ਲੂਪ ਵਾਲਾ ਕੁੰਡਾ, ਇੱਕ ਇੱਧਰੋਂ ਕੁੰਡਾ ਲੈਣਾ, ਉਹਨੂੰ ਆਪਾਂ ਬੈਕ ਸਾਈਡ ਤੋਂ ਲਵਾਂਗੇ, ਅੱਗੇ ਲੈ ਆਵਾਂਗੇ, ਲੂਪ ਵਾਲੇ ਕੁੰਡੇ ਨੂੰ ਪਿੱਛੇ ਲੈ ਜਾਵਾਂਗੇ। ਠੀਕ ਹੈ ਜੀ, ਇਹਨਾਂ ਨੂੰ ਵੀ ਪੁੱਠਾ ਹੀ ਬਣਾ ਲੈਣਾ। ਹੁਣ ਫੇਰ ਇੱਕ ਲੂਪ ਵਾਲਾ ਲੈਣਾ, ਇਹ ਵਾਲੇ ਕੁੰਡੇ ਨੂੰ ਆਪਾਂ ਪਿੱਛੇ ਲੈ ਜਾਵਾਂਗੇ ਜਿਹੜਾ ਪੁੱਠਾ ਆ, ਅਤੇ ਇਸ ਤਰ੍ਹਾਂ ਇਹਨਾਂ ਨੂੰ ਵੀ ਪੁੱਠੇ ਬਣਾ ਲਾਂਗੇ। ਹੁਣ ਆਪਾਂ ਬੈਕ ਸਾਈਡ ਤੋਂ ਲਵਾਂਗੇ ਚੌਥਾ ਕੁੰਡਾ ਪੁੱਠਾ, ਇਹ ਲੂਪ ਵਾਲੇ ਨੂੰ ਪਿੱਛੇ ਲੈ ਜਾਵਾਂਗੇ, ਇਸ ਤਰ੍ਹਾਂ ਇਹਨਾਂ ਨੂੰ ਵੀ ਪੁੱਠੇ ਹੀ ਬਣਾ ਦੇਵਾਂਗੇ। ਠੀਕ ਹੈ, ਇਸ ਤਰ੍ਹਾਂ ਲੂਪ ਵਾਲੇ ਕੁੰਡੇ ਨੂੰ ਚੱਕਾਂਗੇ ਪਹਿਲੇ ਨੂੰ, ਆਹ ਪੁੱਠਾ ਕੁੰਡਾ ਇਹਨੂੰ ਪਿੱਛੇ ਲੈ ਜਾਵਾਂਗੇ ਇਸ ਤਰੀਕੇ ਨਾਲ। ਠੀਕ ਹੈ, ਇਸ ਤਰ੍ਹਾਂ ਇਹ ਲੂਪ ਵਾਲੇ ਨੂੰ ਪਿੱਛੇ ਲੈ ਜਾਵਾਂਗੇ, ਪੁੱਠੇ ਕੁੰਡੇ ਨੂੰ ਆਪਾਂ ਅੱਗੇ ਲੈ ਆਏ ਹਾਂ, ਇਹਨਾਂ ਨੂੰ ਵੀ ਪੁੱਠੇ ਬਣਾਤਾ। ਠੀਕ ਹੈ ਜੀ, ਇਸੇ ਤਰ੍ਹਾਂ ਫਿਰ ਇੱਥੋਂ ਲੂਪ ਵਾਲੇ ਕੁੰਡੇ ਨੂੰ ਲਿਆ, ਇਹ ਪੁੱਠੇ ਕੁੰਡੇ ਨੂੰ ਪਿੱਛੇ ਲੈ ਕੇ ਲੂਪ ਵਾਲੇ ਨੂੰ ਅੱਗੇ ਲੈ ਆਏ, ਇਹਨਾਂ ਨੂੰ ਵੀ ਪੁੱਠੇ ਬਣਾ ਦਾਂਗੇ। ਲਾਸਟ ਵਾਲਾ ਕੁੰਡਾ ਪੁੱਠਾ, ਇਸ ਸਟਿਚ ਵਾਲਾ ਵੀ ਮੈਂ ਪੁੱਠਾ ਹੀ ਬਣਾ ਰਹੀ ਹਾਂ।
ਦੇਖੋ, ਡਿਜ਼ਾਈਨ ਦੀਆਂ ਚਾਰ ਸਿਲਾਈਆਂ ਕੰਪਲੀਟ ਹੋ ਗਈਆਂ, ਡਿਜ਼ਾਈਨ ਬਣ ਗਿਆ। ਤੁਸੀਂ ਵੀ ਇਹੀ ਚਾਰ ਚਾਰ ਸਿਲਾਈਆਂ ਨੂੰ ਵਾਰ-ਵਾਰ ਰਿਪੀਟ ਕਰੋਗੇ ਤਾਂ ਤੁਹਾਡਾ ਡਿਜ਼ਾਈਨ ਜਿਹੜਾ ਇਸ ਤਰ੍ਹਾਂ ਦਾ ਬਣਦਾ ਜਾਊਗਾ। ਬਹੁਤ ਹੀ ਪਿਆਰਾ ਡਿਜ਼ਾਈਨ ਆ। ਕਿਸੇ ਵੀ ਕਲਰ ਤੇ ਇਹਨੂੰ ਬਣਾਓਗੇ, ਲਾਈਟ ਡਾਰਕ ਦੋਨੋਂ ਕਲਰਾਂ ਤੇ ਹੀ ਇਹ ਡਿਜ਼ਾਈਨ ਜਿਹੜਾ ਬਹੁਤ ਹੀ ਸੋਹਣਾ ਬਣ ਕੇ ਤਿਆਰ ਹੋਊਗਾ।